ਇਹ ਵੀ ਸੈਂਸਰ ਲੱਗੇ ਹੋਏ ਨੇ, ਜੇ ਰੋੜਾ ਰੂੜਾ ਜਾਂਦਾ ਜੀ, ਉਹ ਸੈਂਸਰ ਲੱਗੇ ਹੋਏ ਨੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ। ਵਿੱਚ ਬਲੇਟਾਂ ਦੀ ਸੇਫਟੀ। ਇਹ ਖੜਾ ਇਹਨਾਂ ਦਾ ਜੀ Agrizone ਦਾ ਰੋਟਾਵੇਟਰ, ਤੇ 10 ਫੁੱਟ ਆ ਜੀ, ਉਹ 12 ਫੁੱਟ ਹੈ, 10 ਫੁੱਟ ਹੈ ਸਾਰੇ। ਠੀਕ ਆ ਜੀ, 7 ਫੁੱਟ, 8 ਫੁੱਟ ਆ, ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਹੋ, ਫੁੱਲ ਹੈਵੀ ਦੇ ਵਿੱਚ। ਤੇ ਸਿੰਗਲ ਵੱਟ ਵਾਲੀ, ਮੱਕੀ ਦੇ ਚਾਰ ਵਾਲੀ, ਹੁਣ ਤਾਂ ਹਰੇਕ ਹੀ ਬਣਾਉਣ ਲੱਗਿਆ ਪਿਆ, ਹਰੇਕ ਦੇ ਇਹੀ ਇੰਪਲੀਮੈਂਟ ਨੇ। ਜਿਹੜੀ ਆਹ ਬਿਜਾਈ ਵਾਲੀ ਆ ਗਈ, ਵੈਕਿਊਮ ਵਾਲੀ ਜੀ, ਇਹਦੇ ਨਾਲ ਵੀ ਤੁਸੀਂ ਸਾਰੀਆਂ ਫਸਲਾਂ ਬੀਜ ਸਕਦੇ ਹੋ। ਈਜ਼ੀ ਆ ਇਹਦੀ, ਸਿਰਫ ਜਦੋਂ ਤੁਸੀਂ ਚਲਾਉਣੀ ਆ ਪਲੇਟਾਂ ਚੇਂਜ ਹੁੰਦੀਆਂ ਨੇ, ਜਿੰਨੀ ਮਰਜ਼ੀ ਤੁਸੀਂ ਡੂੰਘਾਈ ਕਰ ਲਓ। ਸਟੇਨਲੈਸ ਸਟੀਲ ਦੀਆਂ ਪਲੇਟਾਂ ਨੇ ਜੀ। ਸਭ ਤੋਂ ਪਹਿਲਾਂ ਪਲੇਟਾਂ ਇਹਨਾਂ ਨੇ ਸਟਾਰਟ ਕਰੀਆਂ ਸੀ, ਪਹਿਲਾਂ ਦੂਜੇ ਲੋਟ ਪੋਰ ਆਉਂਦੇ ਹੁੰਦੇ। ਇੱਧਰ ਆ ਗਈ ਇਹਨਾਂ ਦੀ ਜੀ ਬੇਲਰ ਮਸ਼ੀਨ। ਠੀਕ ਹੈ ਜੀ। ਜੀ ਬਾਬੇ, ਹੁਣ ਆਪਾਂ ਪਹੁੰਚ ਗਏ ਆ Agrizone ਦੇ ਸਟਾਲ ਤੇ, ਤੇ ਜਿਹੜੇ ਜਿਹੜੇ ਇਹਨਾਂ ਦੇ ਇੰਪਲੀਮੈਂਟ ਨੇ, ਕੀ ਪ੍ਰਾਈਸ ਆ, ਕਿੱਦਾਂ, ਜਿਹਦੀ ਪ੍ਰਾਈਸ ਲਿਸਟ ਹੋਊ ਲੱਗੀ, ਆਪਾਂ ਦੱਸਾਂਗੇ ਸਾਰੀ, ਤੁਹਾਨੂੰ ਡਿਟੇਲ ਦਿੰਨੇ ਆ ਤੇ ਕਿੰਨੇ ਕਿਹੜੇ ਕਿਹੜੇ ਇੰਪਲੀਮੈਂਟ ਇਹਨਾਂ ਦੇ ਇਸ ਟਾਈਮ ਇਹ ਬਣਾ ਰਹੇ ਨੇ। ਸਭ ਤੋਂ ਪਹਿਲੇ ਨੰਬਰ ਤੇ ਤਾਂ ਜੇ ਆਪਾਂ ਗੱਲ ਕਰੀਏ ਰੀਪਰ ਦੀ, ਰੀਪਰ ਖੜਾ ਜੀ। ਠੀਕ ਆ ਜੀ, ਰੀਪਰ ਹੀ ਫੁੱਲ ਹੈਵੀ ਦੇ ਵਿੱਚ ਐਨ ਪੂਰਾ ਜੀ। 288 ਬਲੇਡ ਨੇ, 57 ਇੰਚੀ ਤੋਂ ਲੈ ਕੇ 61 ਇੰਚ ਤੱਕ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਪੂਰੀ 1 ਸਾਲ ਦੀ ਵਾਰੰਟੀ ਹੈ ਇਹਨਾਂ ਦੀ ਹਰੇਕ ਚੀਜ਼ ਦੀ। ਤੇ ਅੱਗੇ ਆ ਗਿਆ ਜੀ, ਇਹ 'ਚ ਵੀ ਸੈਂਸਰ ਲੱਗੇ ਹੋਏ ਨੇ, ਜੇ ਰੋੜਾ ਰੂੜਾ ਜਾਂਦਾ ਜੀ, ਉਹ ਸੈਂਸਰ ਲੱਗੇ ਹੋਏ ਨੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ, ਵਿੱਚ ਬਲੇਟਾਂ ਦੀ ਸੇਫਟੀ ਹੋ ਜਾਊਗੀ। ਤੇ ਇਸ ਤੋਂ ਅੱਗੇ ਖੜਾ ਇਹਨਾਂ ਦਾ ਜੀ Agrizone ਦਾ ਰੋਟਾਵੇਟਰ, ਤੇ ਇਹ ਕਿੰਨੇ ਫੁੱਟ ਆ, ਇੱਕ ਆ ਛੋਟਾ ਜਿਹਾ ਖੜਾ ਇਹ ਵੀ ਆ। ਵੱਡੇ ਦੀ ਤੁਹਾਨੂੰ ਡਿਟੇਲ ਦਿੰਨੇ ਆ ਵੀ ਕੀ। ਲਓ ਜੀ, ਇਹ ਹੈਗਾ 10 ਤੋਂ 12 ਫੁੱਟਾ ਰੋਟਾਵੇਟਰ ਆ ਜੀ, ਤੁਸੀਂ 12 ਫੁੱਟ ਤੱਕ ਅਵੇਲੇਬਲ ਆ। ਵੀਰ ਜੀ, ਇਹਦਾ ਪ੍ਰਾਈਸ ਪਤਾ ਹੀ ਕੀ ਆ? ਪ੍ਰਾਈਸ ਇਹਨਾਂ ਦੀ ਲਿਸਟ ਲੱਗੀ ਨਹੀਂ ਹੋਈ। ਤੇ ਅੱਗੇ ਆ ਗਿਆ ਇਹਨਾਂ ਦਾ ਇਹ 10 ਫੁੱਟ ਆ ਜੀ, ਉਹ 12 ਫੁੱਟ ਹੈ, 10 ਫੁੱਟ ਆ, ਇਹ ਸਾਰੇ ਬਣਾਉਂਦੇ ਨੇ। ਇਹ ਆ ਗਿਆ ਇਹਨਾਂ ਦਾ ਜੀ ਕੰਪਿਊਟਰ ਕਰਾ। ਠੀਕ ਆ ਜੀ, 7 ਫੁੱਟ, 8 ਫੁੱਟ ਆ, ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਹੋ, ਫੁੱਲ ਹੈਵੀ ਦੇ ਵਿੱਚ ਐਨ। ਤੇ ਸੈੱਟ ਆ ਜਿਹੜਾ ਤੁਸੀਂ, ਜੇ ਤੁਸੀਂ ਜਿਹੜੀ ਤੁਹਾਨੂੰ ਚੋਇਸ ਆ ਤੁਸੀਂ ਉਹ ਲੈ ਸਕਦੇ ਹੋ। ਇਹਨਾਂ ਦਾ ਆਪਦਾ ਵੀ ਸੈੱਟ ਆਉਂਦਾ, ਜੇ ਤੁਸੀਂ ਹੋਰ ਕੋਈ ਲੈਣਾ ਤਾਂ ਉਹ ਵੀ ਉਹ ਕਰਾ ਸਕਦੇ ਹੋ। ਕੰਪਿਊਟਰ ਕਰਾ, ਇਹਦੀ ਕੀਮਤ ਹੈਗੀ ਆ 2,80,000। ਠੀਕ ਆ ਜੀ, ਬਾਕੀ ਕਹਿੰਦੇ ਜਦੋਂ ਆਪਾਂ ਲੈਂਦੇ ਆ, ਬੁਕਿੰਗ ਕਰਾਉਣੇ ਆ, ਤਾਂ ਉਦੋਂ ਡਿਸਕਾਊਂਟ ਕਰ ਦੇਣਗੇ। ਤੇ ਇਹ ਸਿੰਗਲ ਵੱਟ ਵਾਲੀ, ਮੱਕੀ ਦੇ ਚਾਰ ਵਾਲੀ, ਹੁਣ ਤਾਂ ਹਰੇਕ ਹੀ ਬਣਾਉਣ ਲੱਗਿਆ ਪਿਆ, ਹਰੇਕ ਦੇ ਇਹੀ ਇੰਪਲੀਮੈਂਟ ਨੇ। ਜਿਹੜੀ ਮਰਜ਼ੀ ਤੁਸੀਂ ਕੰਪਨੀ ਦੇ ਦੇਖ ਲਿਓ ਆ, ਉਹੀ ਮੱਕੀ 'ਚ ਚਾਹੇ ਫੇਰ ਲਓ, ਚਾਹੇ ਤੁਸੀਂ ਇਹਨੂੰ ਗੰਨੇ 'ਚ ਫੇਰ ਲਓ, ਚਾਹੇ ਕਪਾਹ ਨਰਮੇ ਨੁਰਮੇ 'ਚ ਫੇਰ ਲਓ, ਜਿਹੜੇ ਸਿਆੜ ਦੂਰ ਨੇ। ਆਹ ਬਿਜਾਈ ਵਾਲੀ ਆ ਗਈ, ਵੈਕਿਊਮ ਵਾਲੀ ਜੀ, ਇਹਦੇ ਨਾਲ ਵੀ ਤੁਸੀਂ ਸਾਰੀਆਂ ਫਸਲਾਂ ਬੀਜ ਸਕਦੇ ਹੋ।
ਠੀਕ ਆ ਜੀ। ਇਹ ਵੈਕਿਊਮ ਨਾਲ ਚੱਲਦੀ ਆ। ਮੱਕੀ ਹੋ ਗਈ, ਠੀਕ ਆ ਜੀ, ਸੂਰਜਮੁਖੀ ਹੋ ਗਈ, ਸਰੋਂ ਹੋ ਗਈ, ਬਰੀਕ ਤੋਂ ਬਰੀਕ ਦਾਣਾ ਸਾਰੇ ਇਹ ਬੀਜਦੀ ਆ। ਇਹਦੀਆਂ ਸਿਰਫ ਜਦੋਂ ਤੁਸੀਂ ਚਲਾਉਣੀ ਆ, ਪਲੇਟਾਂ ਚੇਂਜ ਹੁੰਦੀਆਂ ਨੇ। ਜਿੰਨੀ ਮਰਜ਼ੀ ਤੁਸੀਂ ਡੂੰਘਾਈ ਕਰ ਲਓ, ਜਿੰਨੀ ਮਰਜ਼ੀ ਤੁਸੀਂ ਦੂਰੀ ਕਰ ਲਓ ਬੀਜ ਦੀ, ਓਨੀ ਉਹ ਪਾਊਗੀ। ਤੇ ਪਲੇਟਾਂ ਚੇਂਜ ਹੋ ਕੇ ਜਿਹੜੀ ਤੁਸੀਂ ਫਸਲ ਬੀਜਣੀ ਆ, ਉਹਦੀ ਪਲੇਟ ਲਾ ਕੇ ਫਿਰ ਇਹ ਚੱਲੂਗੀ, ਕਿਉਂਕਿ ਉਹਦੇ ਵਿੱਚ ਇਹਨਾਂ ਦੇ ਟੱਕ ਦਿੱਤੇ ਇਸ ਹਿਸਾਬ ਨਾਲ ਦਿੱਤੇ ਹੋਏ ਨੇ, ਜਿਹੜੀ ਤੁਸੀਂ ਫਸਲ ਬੀਜਣੀ ਆ ਉਹਦੇ ਵਿੱਚ ਇੱਕ ਦਾਣਾ ਹੀ ਟਿਕੂਗਾ। ਜੇ ਤੁਸੀਂ ਗਲਤ ਪਲੇਟ ਪਾ ਲਈ ਤਾਂ ਤੁਹਾਡਾ ਬੀਜ ਘੱਟ ਵੱਧ ਪਊਗਾ। ਤਾਂ ਪਲੇਟ ਉਹੀ ਵਰਤੋ ਜਿਹੜੀ ਤੁਸੀਂ ਫਸਲ ਬੀਜਣੀ ਆ, ਠੀਕ ਹੈ ਜੀ। ਤੇ ਅੱਗੇ ਆ ਸੁਪਰ ਸੀਡਰ ਖੜਾ ਇਹਨਾਂ ਦਾ। ਸੁਪਰ ਸੀਡਰ ਦੀ ਬਹੁਤ ਕੁਆਲਿਟੀ ਆ, ਬਹੁਤ ਵਧੀਆ। ਸਟੇਨਲੈਸ ਸਟੀਲ ਦੀਆਂ ਪਲੇਟਾਂ ਨੇ ਜੀ। ਸਭ ਤੋਂ ਪਹਿਲਾਂ ਪਲੇਟਾਂ ਇਹਨਾਂ ਨੇ ਸਟਾਰਟ ਕਰੀਆਂ ਸੀ। ਪਹਿਲਾਂ ਦੂਜੇ ਲੋਟ ਪੋਰ ਆਉਂਦੇ ਹੁੰਦੇ ਸੀ, ਤਾਂ ਇਹਨਾਂ ਨੇ ਡਬਲ ਡਿਸਕ ਇਹਨਾਂ ਨੇ ਤਿਆਰ ਕਰੀ। ਮਗਰ ਰੂਲਾ ਲੱਗਿਆ ਵਾ ਜੀ। ਇੱਧਰ ਆ ਗਈ ਇਹਨਾਂ ਦੀ ਜੀ ਬੇਲਰ ਮਸ਼ੀਨ, ਠੀਕ ਹੈ ਜੀ। ਸਾਰਾ ਕੁਝ ਹੁਣ ਕੰਪਨੀ ਬਣਾ ਰਹੀ ਆ, ਬਹੁਤ ਤਰੱਕੀ 'ਚ ਨੇ ਕੰਪਨੀ, ਇਹੋ ਜਿਹੀ ਗੱਲ ਨਹੀਂ। ਤੇ ਅੱਗੇ ਆ ਗਿਆ ਰੈਕ ਇਹਨਾਂ ਦਾ, ਤੇ ਅੱਗੇ ਫੇਰ ਇੱਕ ਮਸ਼ੀਨ ਖੜੀ ਆ। ਤੇ ਇਹ ਡਰਾਅ ਵੀ ਕੱਢ ਰਹੇ ਨੇ, ਇੱਕ ਮੋਟਰਸਾਈਕਲ ਨਿਕਲਣਾ, ਲੱਕੀ ਡਰਾਅ ਪਾ ਰਹੇ ਨੇ। ਦੇਖੋ ਜਿਹਨੂੰ ਨਿਕਲੂਗਾ, ਚਲੋ ਵਧੀਆ ਗੱਲ ਆ। ਤੇ ਇਹ ਸਾਰੇ ਇੰਪਲੀਮੈਂਟ ਸੀ Agrizone ਦੇ ਭਰਾਵੋ। ਜੇ ਕਿਸੇ ਨੇ ਬੁਕਿੰਗ ਕਰਨੀ ਆ, ਉਹ ਨੰਬਰ ਦੱਸ ਦਿੰਦੇ ਆ, ਤਾਂ ਉਸ ਨੰਬਰਾਂ ਤੇ ਸੰਪਰਕ ਕਰ ਲਿਓ। ਇਹ ਭਰਾਵੋ, ਤੁਸੀਂ ਕੋਈ ਵੀ ਇਹਨਾਂ ਦਾ ਇੰਪਲੀਮੈਂਟ ਲੈਣਾ Agrizone ਦਾ, ਤਾਂ ਟੋਲ ਫਰੀ ਨੰਬਰ ਇਹਨਾਂ ਦਾ, ਤੁਸੀਂ ਕਿਤੇ ਵੀ ਬੈਠੇ ਹੋ ਤਾਂ ਫੋਨ ਤੁਸੀਂ ਕਰ ਸਕਦੇ ਹੋ। 1800 ਪੂਰਾ ਜੀ 37 7084। ਇਹਨਾਂ ਤੁਸੀਂ ਸਕਰੀਨਸ਼ਾਟ ਮਾਰ ਕੇ ਰੱਖ ਲਓ। ਤੇ ਇਹਨਾਂ ਦੀ ਵੈਬਸਾਈਟ ਵੀ agrizone.com। ਤੇ ਇਹ ਟੋਲ ਫਰੀ ਨੰਬਰ ਆ, ਤੁਸੀਂ ਕਿਤੇ ਵੀ ਤੁਸੀਂ ਫੋਨ ਕਰੇਂਗੇ ਹੋ ਤਾਂ ਜਿਹੜਾ ਤੁਹਾਡੇ ਨਜ਼ਦੀਕੀ ਡੀਲਰ ਆ, ਉਹ ਤੁਹਾਡੇ ਨਾਲ ਸੰਪਰਕ ਕਰ ਲਊਗਾ। ਦੁਬਾਰੇ ਫੇਰ ਦੱਸ ਦਿੰਦੇ ਆ, 1800 ਪੂਰਾ ਜੀ, ਫਿਰ 13 7084, ਠੀਕ ਆ ਜੀ। ਇਹ ਨੰਬਰ ਨੇ ਇਹਨਾਂ ਦੇ। ਤਾਂ ਜਿਹੜੇ ਮੇਰੇ ਭਰਾ ਨੂੰ ਕੁਛ ਚਾਹੀਦਾ ਉਹ Agrizone ਦਾ, ਤਾਂ ਇਹ 'ਤੇ ਤੁਸੀਂ ਇਹ ਨੰਬਰਾਂ ਤੇ ਕੰਟੈਕਟ ਕਰਕੇ ਡੀਲਰ ਨਾਲ ਮਿਲ ਸਕਦੇ ਹੋ। ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਜਿਹੜੇ ਭਰਾ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜਿਹਨੇ ਕੋਈ Agrizone ਦਾ ਇੰਪਲੀਮੈਂਟ ਵਰਤਿਆ ਵੀ ਹਾਂ ਕਿੱਦਾਂ ਦੇ ਨੇ।